ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਹੜ੍ਹ ਪਰਿਵਾਰ ਤੇ ਜਿਹੜੇ ਪਰਿਵਾਰ ਹੈਗੇ ਆ ਉਹਨਾਂ ਨੂੰ ਲੈ ਕੇ। ਦੱਸ ਦਈਏ ਕਿ ਪਿਛਲੇ ਦਿਨੀ ਸਾਡੇ ਵੱਲੋਂ ਇੱਕ ਖਬਰ ਜਿਹੜੀ ਹੈ ਕੋਲੀਆਂ ਤੋਂ ਦਿਖਾਈ ਗਈ ਸੀਗੀ, ਜਿਸ ਦੇ ਵਿੱਚ ਦੋ ਤਿੰਨ ਮਕਾਨ ਜਿਹੜੇ ਆ ਪੂਰੀ ਤਰ੍ਹਾਂ ਰਾਵੀ ਦੀ ਜਿਹੜੀ ਚਪੇਟ ਦੇ ਵਿੱਚ ਆ ਗਏ ਸੀਗੇ, ਫਲੱਡ ਦੀ ਚਪੇਟ 'ਚ ਆ ਗਏ ਸੀਗੇ, ਜਿੱਥੇ ਕਿਸੇ ਵੱਲੋਂ ਉਸ ਜਗ੍ਹਾ ਨੂੰ ਦਿਖਾ ਕੇ, ਮਕਾਨਾਂ ਨੂੰ ਦਿਖਾ ਕੇ, ਸਕੈਨਰ ਲਾ ਕੇ ਕਹਿੰਦੇ ਪੈਸੇ ਜਿਹੜੇ ਆ ਮਦਦ ਲਈ ਮੰਗੇ ਜਾ ਰਹੇ ਸੀਗੇ। ਜਦੋਂ ਸਾਡੇ ਵੱਲੋਂ ਖਬਰ ਦਿਖਾਈ ਗਈ ਤੇ ਕਹਿੰਦੇ ਨੇ ਕਿ ਕੁਝ ਸੰਸਥਾਵਾਂ ਕਹਿ ਲਈਏ, NRI ਕਹਿ ਲਈਏ, ਜਿਹੜੇ ਵੀਰ ਭਰਾ ਨੇ, ਉਹਨਾਂ ਵੱਲੋਂ ਇੱਥੇ ਪਹੁੰਚ ਕੇ ਕੋਸ਼ਿਸ਼ ਕੀਤੀ ਗਈ ਮਦਦ ਕਰਨ ਦੀ, ਲੇਕਿਨ ਹਕੀਕਤ ਦੇ ਵਿੱਚ ਜਿਹੜੀ ਮਦਦ ਹੋਈ ਸਿਰਫ ਇੱਕ ਪਰਿਵਾਰ, ਇਹ ਸਾਹਮਣੇ ਮਕਾਨ ਦਿਖਾਵਾਂਗੇ ਜਿੱਥੇ ਧੂਸੀ ਬੰਨ੍ਹ ਬੰਨ੍ਹਿਆ ਜਾ ਰਿਹਾ, ਉਹਦੇ ਨਾਲ ਹੀ ਮਕਾਨ ਹੈਗਾ। ਕਹਿੰਦੇ ਨੇ ਉਸ ਪਰਿਵਾਰ ਨੂੰ ਜਿਹੜਾ ਮਦਦ ਮਿਲੀ ਹੈ, ਜਿਹੜਾ ਵੀ ਆ ਰਿਹਾ NRI ਵੀਰ ਭਰਾ ਹੋਏ ਜਾਂ ਕੋਈ ਹੋਰ ਸੰਸਥਾ ਹੋਏ, ਉਹਨਾਂ ਤੱਕ ਪਹੁੰਚ ਕਰ ਰਹੀ ਹੈ, ਉਹਨਾਂ ਨੂੰ ਜਿਹੜਾ ਜ਼ਰੂਰ ਮਦਦ ਮਿਲ ਰਹੀ। ਲੇਕਿਨ ਹਕੀਕਤ ਦੇ ਵਿੱਚ ਇਹ ਘਰ ਤੁਹਾਨੂੰ ਦਿਖਾਵਾਂਗੇ, ਜਿਹੜਾ ਕਹਿੰਦੇ ਨੇ ਦੋਵਾਂ ਭਰਾਵਾਂ ਦਾ ਘਰ ਹੈਗਾ, ਬਿਲਕੁਲ ਢਹਿ ਢੇਰੀ ਹੋ ਚੁੱਕਿਆ, ਪਾਣੀ ਦੇ ਵਿੱਚ ਹੈਗਾ, ਚਪੇਟ ਦੇ, ਸਮਾਨ ਵੀ ਜਿਹੜਾ ਅੰਦਰ ਹੀ ਹੈਗਾ, ਜਿਹੜਾ ਟੁੱਟ ਭੱਜ ਹੋ ਚੁੱਕਾ, ਬੁਰੀ ਤਰ੍ਹਾਂ ਜਿਹੜੀ ਕਿ ਟੁੱਟਿਆ ਹੋਇਆ ਮਕਾਨ ਆ, ਕੁਛ ਨਹੀਂ ਰਿਹਾ ਇਸ ਮਕਾਨ ਮਾਲਕਾਂ ਦਾ। ਇਹ ਜਿਹੜੇ ਲੋਕ ਹੈਗੇ ਨੇ ਮਕਾਨ ਮਾਲਕ ਵਿਚਾਰੇ ਕਿਸੇ ਜਗ੍ਹਾ ਤੇ ਦੁਕਾਨ ਤੇ ਰਹਿ ਰਹੇ ਨੇ ਕਿਰਾਏ ਤੇ। ਕਹਿੰਦੇ ਨੇ ਕਿ ਇਹਨਾਂ ਦੀ ਮਾਤਾ ਜਿਹੜੀ ਹੈ, ਜਿਨ੍ਹਾਂ ਨੂੰ ਇਹ ਸਦਮਾ ਜਿਹੜਾ ਉਹਨਾਂ ਕੋਲ ਬਰਦਾਸ਼ਤ ਨਹੀਂ ਹੋਇਆ, ਇਹ ਚੀਜ਼ ਦੇਖੀ ਨਹੀਂ ਗਈ, ਉਹ ਵੀ ਇਸ ਵੇਲੇ ਬਿਮਾਰ ਨੇ, ਕਾਫੀ ਸੀਰੀਅਸ ਨੇ, ਕਹਿੰਦੇ ਬੋਲ ਵੀ ਨਹੀਂ ਰਹੇ। ਕਹਿ ਸਕਦੇ ਹਾਂ ਵੀ ਉਹਨੂੰ ਇੱਕ ਵੱਡਾ ਸਦਮਾ ਜਿਹੜਾ ਲੱਗਾ, ਇਸ ਦੁੱਖ ਜਿਹੜਾ ਲੱਗਾ, ਜਿਹੜਾ ਮਕਾਨ ਜਿਹੜਾ ਬੁਰੀ ਤਰ੍ਹਾਂ ਦੋਨਾਂ ਭਰਾਵਾਂ ਦਾ ਜਿਹੜਾ ਢਹਿ ਗਿਆ। ਛੋਟੇ ਛੋਟੇ ਬੱਚੇ ਸਕੂਲ ਜਾਣ ਤੋਂ ਵੀ ਤੰਗ ਹੋਏ ਪਏ ਨੇ। ਇਹਨਾਂ ਲੋਕਾਂ ਨਾਲ ਵੀ ਅੱਜ ਜਦੋਂ ਗੱਲਬਾਤ ਕੀਤੀ ਗਈ ਤਾਂ ਇਹਨਾਂ ਦਾ ਵੀ ਇਹੀ ਕਹਿਣਾ, ਜਿਹੜੇ ਮੀਡੀਆ ਭਰਾ ਤੁਹਾਡੇ ਵਰਗੇ ਆਏ ਸੀਗੇ ਜਾਂ ਤੁਸੀਂ ਆਏ ਸੀਗੇ, ਖਬਰ ਕੀਤੀ ਸੀਗੀ, ਅਸਰ ਤੇ ਜ਼ਰੂਰ ਕਿਤੇ ਨਾ ਕਿਤੇ ਦੇਖਣ ਨੂੰ ਮਿਲਿਆ, ਲੇਕਿਨ ਸਾਨੂੰ ਜਿਹੜਾ ਅਜੇ ਤੱਕ ਜਿਹੜਾ ਕਿਸੇ ਨੇ ਨਹੀਂ ਪੁੱਛਿਆ। ਕਹਿੰਦੇ ਨੇ ਕਿ ਮੰਤਰੀ ਜਿਹੜੇ ਇਸ ਹਲਕੇ ਦੇ ਹੈਗੇ ਨੇ, ਉਹ ਜ਼ਰੂਰ ਇੱਥੇ ਆਏ ਨੇ, ਉਹਨਾਂ ਵੱਲੋਂ ਚੈੱਕ ਵੀ ਦਿੱਤਾ ਗਿਆ। ਕਹਿੰਦੇ ਦੋਵਾਂ ਭਰਾਵਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਗਈ ਚੈੱਕ, ਲੇਕਿਨ ਕਿਸੇ ਵੱਲੋਂ ਇਹ ਕਹਿ ਦਿੱਤਾ ਗਿਆ ਕਿ ਜਿਹੜਾ ਇੱਥੇ ਇੱਕੋ ਭਰਾ ਰਹਿੰਦਾ ਆ, ਦੂਸਰਾ ਨਹੀਂ ਰਹਿੰਦਾ, ਤੇ ਉਹਨੂੰ ਚੈੱਕ ਦੇ ਦਿੱਤਾ ਗਿਆ 50,000, 51,000 ਦਾ। ਹਾਲਾਂਕਿ 51,000 ਨਾਲ ਮਕਾਨ ਨਹੀਂ ਬਣਦਾ, ਹੋ ਸਕਦਾ ਹੋਰ ਵੀ ਮਦਦ ਇਹਨਾਂ ਦੀ ਕੀਤੀ ਜਾਏ, ਲੇਕਿਨ ਦੂਸਰਾ ਭਰਾ ਜਿਹੜਾ ਉਹਨੂੰ ਕੁਛ ਨਹੀਂ ਮਿਲਿਆ ਅਜੇ ਤੱਕ। ਇਹਨਾਂ ਪਰਿਵਾਰਾਂ ਨੇ ਜਿਹੜੀ ਹੈ ਅਪੀਲ ਵੀ ਕੀਤੀ ਹੈ ਜਿਹੜੇ ਸੰਸਥਾਵਾਂ ਹੈਗੀਆਂ, ਜਿਹੜੇ ਵੀਰ ਭਰਾ ਮਦਦ ਕਰਨ ਵਾਲੇ ਆ ਤੇ ਸਰਕਾਰ ਨੂੰ ਵੀ, ਵੀ ਯਾਰ ਸਾਡਾ ਘਰ ਦੇਖੋ ਆ ਕੇ, ਬਿਲਕੁਲ ਬੁਰੀ ਹਾਲਤ ਹੈ, ਬਿਲਕੁਲ ਢਹਿ ਢੇਰੀ ਹੋ ਗਿਆ, ਕੁਛ ਨਹੀਂ ਰਿਹਾ। ਜੇ ਮਦਦ ਕਰਨੀ ਹੈ ਤੇ ਕਿਤੇ ਸਾਡੀ ਵੀ ਜਿਹੜੀ ਹੈ ਇੱਧਰ ਆ ਕੇ ਮਦਦ ਕੀਤੀ ਜਾਏ। ਗੱਲਬਾਤ ਸੁਣਾਉਂਦੇ ਇਹਨਾਂ ਪਰਿਵਾਰਾਂ ਨਾਲ ਕੀਤੀ ਹੋਈ, ਕੀ ਮੰਗ ਹੈ ਤੇ ਕਿਸ ਤਰ੍ਹਾਂ ਇਹ ਜਿਹੜਾ ਦੁੱਖ ਤਕਲੀਫ ਜਿਹੜੇ ਆ ਸਹਿ ਰਹੇ ਨੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media. ਹਾਂਜੀ ਮੈਮ, ਕੀ ਨਾਂ ਜੀ ਆਪਣਾ?
ਰਾਣੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਅਸੀਂ ਤੇ ਪੋਲੇ ਤੋਂ ਰਹਿਣ ਵਾਲੇ ਤੇ ਇੱਥੇ ਕੋਹਲੀਆਂ ਅੱਡਾ ਆ। ਇਹ ਮੇਰੇ ਭਰਾ ਆਏ ਦੇ, ਮੇਰੀ ਪੈਲੀ 'ਚ ਘਰ ਬਣਾਇਆ ਸੀ ਇਹਨਾਂ ਨੇ, ਤੇ ਪੈਲੀ ਦੀ ਸਾਰੀ ਵੀ ਰੁੜ ਗਈ, ਨਾਲ ਹੀ ਘਰ ਰੁੜ ਗਿਆ, ਸਮਾਨ ਵੀ ਕੋਈ ਨਹੀਂ ਹੱਥ 'ਚ ਆਇਆ ਵਿਚਾਰਿਆਂ ਦੇ।
ਕਿੰਨੇ ਘਰ ਰੁੜੇ ਨੇ?
ਦੋ ਘਰ, ਦੋ ਭਰਾ।
ਪਿਛਲੇ ਦਿਨੀ ਸਾਡੇ ਵੱਲੋਂ ਇੱਥੇ ਖਬਰ ਕੀਤੀ ਸੀਗੀ ਕਿ ਦੋ ਤਿੰਨ ਘਰ ਜਿਹੜੇ ਰੁੜੇ ਸੀਗੇ।
ਨਹੀਂ, ਨਹੀਂ, ਇਹ ਦੋ ਭਰਾ ਰਹਿੰਦੇ ਨੇ ਇੱਥੇ।
ਕੋਈ ਐਕਸਟਰਾ ਬੰਦਾ ਸੀਗਾ ਜਿਹੜਾ ਸਕੈਨਰ ਲਾ ਕੇ ਆਪਣੇ ਮਕਾਨ ਦਿਖਾ ਕੇ ਪੈਸੇ ਕਹਿੰਦੇ ਇਕੱਠੇ ਕਰ ਰਿਹਾ ਸੀ।
ਹਾਂਜੀ, ਹਾਂਜੀ।
ਉਸ ਤੋਂ ਬਾਅਦ ਆਪਾਂ ਖਬਰ ਦਿਖਾਈ ਸੀਗੀ ਤੇ ਉਸ ਤੋਂ ਬਾਅਦ ਕੋਈ ਅਸਰ ਹੋਇਆ?
ਹੁਣ ਕੀ ਪਤਾ ਕੋਈ ਪਾਏ ਕਰਦਾ ਪੈਸੇ ਕਿ ਜਾਂ ਨਹੀਂ ਉਹਨਾਂ ਨੂੰ ਪਾਣ ਦਾ, ਪਰ ਉਹਨਾਂ ਨੇ ਨਗਦ ਵੀ ਬੜੇ ਲਏ ਪੈਸੇ ਲੋਕਾਂ ਕੋਲ, ਇੱਦਾਂ ਵੀ ਲਏ, ਉੱਦਾਂ ਵੀ ਪਾਣ ਦੇ ਲੋਕੀ ਪੈਸੇ ਖਾਤੇ 'ਚ।
ਕਹਿੰਦੇ ਨੇ ਦੂਸਰਾ ਘਰ ਸੀਗਾ ਜਿਹੜਾ ਨਾਲ ਇੱਕ ਹੋਰ ਮਕਾਨ, ਉਹਨਾਂ ਨੂੰ ਸਹਾਇਤਾ ਮਿਲ ਰਹੀ ਹੈ ਉਸ ਤੋਂ ਬਾਅਦ?
ਉਹ ਉੱਧਰ ਹੀ ਘਰ, ਉਹਦਾ ਨਹੀਂ ਸਾਨੂੰ ਕੋਈ ਵੀ ਪਤਾ, ਪਰ ਉਹਦੇ ਵੀ ਘਰ ਟੁੱਟ ਗਏ ਤੇ ਰੇਹ ਦੇ ਥੋੜ੍ਹੇ ਨਾ ਰਹਿਣ ਵਾਲੇ। ਪਰ ਹੁਣ ਇਹ ਇੱਥੇ ਦੋ ਭਰਾ ਰਹਿੰਦੇ ਤੇ ਉਹ ਲੋਕੀ ਉਹਨਾਂ ਨੂੰ ਤਾਂ ਵੀ ਭਰਾ ਮੇਰੇ ਨੂੰ ਵੀ ਇੱਕ ਇੱਕ ਚੈੱਕ ਮਿਲਿਆ ਸੀ। ਉਹਨਾਂ ਨੇ ਵੀ ਉੱਥੇ ਸਰਪੰਚ ਆ ਜਿਹੜਾ ਉੱਥੇ ਕੋਹਲੀਆਂ ਦਾ, ਉਹਨਾਂ ਨੇ ਕਟਾ ਦਿੱਤਾ ਉਹਦਾ ਨਾਂ, ਕਹਿੰਦਾ ਵੀ ਇੱਕ ਘਰ ਰਹਿੰਦਾ ਇੱਥੇ। ਤੇ ਉਹਨੇ ਕਮਾਈ ਸਾਰੀ ਵਿਚਾਰਾ ਬਾਹਰ ਕਰਦਾ, ਤੇ ਹੁਣ ਇੰਨਾ ਮਤਲਬ ਥੋੜ੍ਹਾ ਵੀ ਹੁਣ ਘਰ ਨਹੀਂ ਆਉਣਾ ਇੱਥੇ। ਘਰ ਹੀ ਆਉਂਦੇ ਆ ਲੋਕੀ ਜਿਹੜੇ ਕਮਾਈ ਕਰਨ ਜਾਂਦੇ ਬਾਹਰ।
ਤੇ ਕੀ ਇਹਨਾਂ ਨੂੰ ਨਹੀਂ ਮਿਲਿਆ ਕੁਝ ਵੀ ਫਿਰ?
ਇੱਕ ਚੈੱਕ ਮਿਲਿਆ, ਇੱਕ ਦਿੱਤਾ ਹੀ ਨਹੀਂ ਉਹਨਾਂ ਨੇ। ਉਹਨਾਂ ਨੇ ਕਹਿ ਤਾ ਵੀ ਇਹਦਾ ਨਾਂ ਨਹੀਂ ਵਿੱਚ, ਇਹਦਾ ਕੋਹਲੀਆਂ ਦਾ ਸਰਪੰਚ ਆ, ਉਹ ਕਹਿੰਦੇ ਵੀ ਇਹਦਾ ਨਾਂ ਨਹੀਂ ਕੋਈ ਵੀ ਇਹਦੇ 'ਚ, ਇੱਕੋ ਹੀ ਭਰਾ ਰਹਿੰਦਾ ਇਹਦੇ 'ਚ।
ਰਹਿੰਦੇ ਦੋ ਨੇ?
ਹਾਂਜੀ, ਉਹ ਬਾਹਰ ਚੰਡੀਗੜ੍ਹ ਕੰਮ ਕਰਦਾ ਵਿਚਾਰਾ, ਡਿਊਟੀ ਕਰਦਾ ਉੱਥੇ ਡਾਕਟਰ ਦੇ, ਤੇ ਉੱਥੇ ਲੱਗੇ ਦੇ, ਤੇ ਉਹ ਕਹਿੰਦਾ ਵੀ ਇਹਦਾ ਘਰ ਨਹੀਂ ਇੱਥੇ। ਸਭ ਕੁਛ ਉਹਦਾ ਇੱਥੇ ਬਣੇ ਦਾ ਵਿਚਾਰੇ ਦਾ, ਉਹਨੇ ਕਮਾਈ ਸਾਰੀ ਲਾਈ, ਪਿਓ ਸਾਡੇ ਨੇ ਘਰ ਬਣਾਇਆ, ਉਹ ਵੇਚ ਕੇ ਅਸੀਂ ਇੱਥੇ ਲਾਈ। ਹੁਣ ਕਮਾਈ ਜਿਹੜੀ ਕਰਨੇ ਤੇ ਉਹ ਵੀ ਉੱਥੇ ਲਾਣ ਦੇ ਵਿਚਾਰੇ। ਤੇ ਹੁਣ ਜਿਹੜੇ ਮਿੰਟ ਵੀ ਨਹੀਂ ਲੱਗਾ ਰੁੜਦੇ, 10 ਸਾਲ ਹੋਇਆ ਉਹਨਾਂ ਨੂੰ ਕਮਾਈ ਕਰਕੇ ਲਾਉਂਦੇ ਵਿਚਾਰਿਆਂ ਨੂੰ।
ਪਰ ਸਰਕਾਰ ਜਿਹੜੀ ਹੈ ਜਾਂ ਪ੍ਰਸ਼ਾਸਨ, ਉਹ ਕਹਿ ਰਿਹਾ ਕਿ ਆਪਾਂ ਇੱਕ ਇੱਕ ਨੂੰ ਜਿਹੜਾ ਮੁਆਵਜ਼ਾ ਦੇਵਾਂਗੇ, ਕਿਸੇ ਦਾ ਵੀ ਚਾਹੇ ਨੁਕਸਾਨ ਹੋਵੇ। ਕੀ ਤੁਹਾਨੂੰ ਨਹੀਂ ਫਿਰ?
ਅਜੇ ਨਾਂ ਹੀ ਕਟਾਈ ਜਾਣ ਦੇ ਸਾਡੇ ਤੇ ਕਰਨਾ ਕੀ ਆ ਅਸੀਂ, ਸਾਨੂੰ ਮਿਲਣਾ ਕੀ ਆ? ਤੇ ਹੁਣ ਇੱਕ ਨੂੰ ਵਿਚਾਰੇ ਨੂੰ ਮਿਲਿਆ, ਇੱਕ ਨੂੰ ਮਿਲਿਆ ਨਹੀਂ। ਉਹ ਵੀ ਉਸ ਸਰਪੰਚ ਦਾ ਕਸੂਰ ਆ ਜਿਹੜਾ ਕੋਹਲੀਆਂ ਵਾਲਾ, ਉਹਨੂੰ ਵੀ ਫੜਨਾ ਚਾਹੀਦਾ।
ਜਿਹੜਾ ਚੈੱਕ ਮਿਲਿਆ, ਕਿੰਨੇ ਦਾ ਮਿਲਿਆ?
50 ਦਾ ਦਿੱਤਾ ਸੀ ਉਹਨਾਂ ਨੇ।
ਕੀ 50,000 ਨਾਲ ਮਕਾਨ ਬਣ ਜੂਗਾ ਦੁਬਾਰਾ?
ਉਹੀ ਤੇ ਅਸੀਂ ਕਹਿਣ ਦੇ ਵੀ ਉਹਨੂੰ ਕਾਹਦੀ ਤੰਗੀ, ਜਿਹੜਾ ਸਰਪੰਚ ਆ ਜਿਹੜਾ ਕੋਹਲੀਆਂ ਵਾਲਾ, ਉਹਨੂੰ ਕੋਈ ਤੰਗੀ ਹੋਣੀ ਚਾਹੀਦੀ ਭਲਾ। ਉਹ ਇਹਨਾਂ ਨੂੰ ਇਹਦੇ ਮਿਲਣ ਦਾ ਚੈੱਕ ਉਹਨੇ ਬਦੋ ਬਦੀ ਕਟਾਇਆ। ਮਾਂ ਸਾਡੀ ਲੈ ਦੀ ਚੈੱਕ ਤਾਂ ਉਹਨਾਂ ਨੇ ਲੈਣ ਨਹੀਂ ਦਿੱਤਾ, ਕਹਿੰਦਾ ਨਹੀਂ, ਇੱਕ ਜਣਾ ਰਹਿੰਦਾ, ਪਰ ਦੂਜੇ ਨੇ ਵਿਚਾਰੇ ਨੇ ਕਿੱਥੇ ਜਾਣਾ?
ਕਹਿੰਦੇ ਮਾਤਾ ਵੀ ਤੁਹਾਡੀ ਬਿਮਾਰ ਪਈ ਹੈ।
ਹਾਂ, ਉਹਦੇ ਵੀ ਸੱਟਾਂ ਲੱਗੀ ਤੇ ਉਹਦਾ ਵੀ ਵਿਚਾਰੀ ਬੋਲੇ ਨਹੀਂ ਕਰਦੀ ਉਹ। ਪਰ ਹੁਣ ਕੀ ਪਤਾ ਕਿ ਬਚਣਾ ਵੀ ਆ ਕਿ ਨਹੀਂ, ਤੇ ਕਿੱਥੇ ਲੈ ਕੇ ਜਾਵਾਂਗੇ ਅਸੀਂ ਉਹਨੂੰ?
ਆਪਣਾ ਥੜਾ ਹੋਏ ਤਾਂ ਬੰਦਾ ਚਲੋ ਲਾਗੇ ਸਾਗੇ ਕਿਤੇ ਕਰ ਦਿੰਦਾ, ਤੇ ਹੁਣ ਉਹ ਵਿਚਾਰੀ ਜੇ ਮੁੱਕ ਗਈ ਤਾਂ ਅਸੀਂ ਕਿੱਧਰ ਜਾਵਾਂਗੇ?
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤੇ ਉਹ ਆਨੇ ਵਿਚਾਰਿਆਂ ਨੂੰ ਘਰ ਬਾਹਰ ਮਿਲ ਜੇ, ਬਣਾਏ ਦਾ ਮਿਲ ਜੇ, ਕੋਈ ਜਗ੍ਹਾ ਦੇਣ।
ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਸੁਖਵਿੰਦਰ ਜੀ, ਆਪਣਾ ਵੀ ਘਰ ਹੈਗਾ ਜਿਹੜਾ ਪਿੱਛੇ ਢਾਇਆ?
ਜੇ ਮੇਰਾ ਮਕਾਨ ਦੋਨਾਂ ਭਰਾਵਾਂ ਦਾ, ਜਿਹੜਾ ਮੇਰਾ ਪੋਰਸ਼ਨ ਉਹ ਪਾਣੀ ਦੇ ਵਿੱਚ ਹੈ ਸਾਰਾ ਕੁਛ। ਪੂਰੇ ਮਕਾਨ ਦੋਨਾਂ ਚੋਂ ਇੱਕ ਚੀਜ਼ ਵੀ, ਕਹਿੰਦੇ ਆ ਨਾ, ਇੱਕ ਚੀਜ਼ ਵੀ ਨਹੀਂ ਬਚੀ ਸਾਡੇ ਮਕਾਨ ਦੀ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ, ਤੁਸੀਂ ਬਹੁਤ ਜ਼ਿਆਦਾ ਮੇਰੀ ਨਿਊਜ਼ ਲਾਈ ਹੈ, ਪਰ ਨਿਊਜ਼ ਲਾਈ ਪਰ ਲੋਕਾਂ ਨੇ ਬਹੁਤ ਉਹਦਾ ਫਾਇਦਾ ਚੁੱਕਿਆ। ਲੋਕਾਂ ਨੇ ਆਪਣੇ ਸਕੈਨਰ ਲਾਤੇ ਆ, ਫਰੋਡ ਕਰ ਰਹੇ ਲੋਕ। ਹੁਣ ਜੇ NGO ਆਉਂਦੀ ਹੈ ਤੇ NGO ਇੱਦਾਂ ਕਰਦੀ ਹੈ ਵੀ ਜਿਹੜਾ ਮਕਾਨ ਡਿੱਗਿਆ ਸਾਡਾ, ਉੱਧਰ ਤਾਂ ਕੋਈ NGO ਆਉਂਦੀ ਨਹੀਂ, ਹੈਲਪ ਕਰਕੇ ਦੂਜੀ ਸਾਈਡ 'ਤੇ ਚੱਲ ਜਾਂਦੀ ਹੈ। ਆਪਾਂ ਤਾਂ ਉੱਦਾਂ ਉੱਦਾਂ ਰਹਿੰਦੇ ਹਾਂ ਵੀ ਦੇਖਦੇ ਰਹਿੰਦੇ ਹਾਂ। ਜੇ ਆਪਾਂ ਕਿਸੇ ਦੇ ਪਿੱਛੇ ਭੱਜਦੇ ਹਾਂ ਤਾਂ ਅਗਲਾ ਬੰਦਾ ਦਬਕਾ ਮਾਰ ਕੇ ਪਰੇ ਕਰ ਦਿੰਦਾ ਵੀ ਜਾਓ ਜੀ।
ਫਿਰ ਕਿਸ ਤਰ੍ਹਾਂ ਗੁਜ਼ਾਰਾ ਕਿਸ ਤਰ੍ਹਾਂ ਹੋ ਰਿਹਾ ਇਸ ਵੇਲੇ? ਮਕਾਨ ਤੇ ਰਿਹਾ ਨਹੀਂ, ਸਮਾਨ ਸਾਰਾ ਟੁੱਟ ਭੱਜ ਅੰਦਰ ਹੀ ਹੈ।
ਤੁਸੀਂ ਦੇਖੋ ਵੀ ਅਸੀਂ ਦੁਕਾਨ 'ਤੇ ਤੁਸੀਂ ਦੇਖਿਆ ਹੋਣਾ ਆ ਕੇ ਉੱਥੇ ਰਹਿ ਰਹੇ ਹਾਂ। ਉੱਥੇ ਕੱਲ੍ਹ ਪਰਸੋਂ ਸਾਡੀ ਮਾਤਾ ਡਿੱਗ ਗਈ ਪਰਸੋਂ, ਉਹਨੂੰ ਨਿਊਰੋ ਸਰਜਨ ਨੂੰ ਆਪਾਂ ਦਿਖਾ ਰਹੇ ਹਾਂ। ਪਹਿਲੇ ਔਰਥੋਂ ਕੋਲ ਦਿਖਾਇਆ ਸੀ, ਉੱਥੇ ਐਡਮਿਟ ਕਰਾਇਆ 2 ਦਿਨ, ਹੁਣ ਨਿਊਰੋ 'ਤੇ ਕਰਾਇਆ ਕੱਲ੍ਹ ਐਡਮਿਟ। ਨੂੰ ਸਵੇਰੇ ਅਸੀਂ ਹੁਣ ਡਿਸਚਾਰਜ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਡਿਸਚਾਰਜ ਕਰਾ ਕੇ, ਮਾਤਾ ਬੋਲ ਨਹੀਂ ਰਹੀ ਸਾਡੀ। ਇਸੇ ਕਰਕੇ ਡਿਪਰੈਸ਼ਨ ਲਿਆ ਮਾਤਾ ਨੇ ਵੀ ਟੈਨਸ਼ਨ ਦੀ ਵਜ੍ਹਾ ਕਰਕੇ ਚੱਕਰ ਆ ਗਏ, ਗਿਰ ਗਏ ਉੱਥੇ। ਪਰ ਆਪਾਂ ਦੱਸੋ ਹੁਣ ਕਿੱਥੇ ਜਾਈਏ? ਬੱਚੇ ਸਵੇਰੇ ਸਕੂਲੇ ਜਾਂਦੇ ਨੇ, ਨਾ ਵਰਦੀ ਹੈ, ਨਾ ਕੋਈ ਕਾਪੀ ਹੈ, ਨਾ ਕੁਛ ਹੈ, ਨਾ ਕੋਈ ਬੈਗ ਬਚਿਆ, ਨਾ ਕੁਛ।
ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਸਰਕਾਰ ਅੱਗੇ ਇਹੀ ਅਪੀਲ ਚਾਹੁੰਦਾ ਵੀ ਜਿਹੜੇ ਇੱਕ ਫਰੋਡ ਹੈ ਉੱਤੇ ਨੱਥ ਕੱਸੀ ਜਾਏ ਅਤੇ ਇੱਕ ਸਾਨੂੰ ਰਹਿਣ ਨੂੰ ਜਗ੍ਹਾ ਦਿੱਤੀ ਜਾਏ, ਕਿਤੇ ਤੇ ਕਿਤੇ ਸਾਨੂੰ ਰਹਿਣ ਬਸੇਰਾ ਹੋਣਾ ਚਾਹੀਦਾ ਸਾਡਾ।